ਭਰਾਵਾਂ ਦੇ ਨਾਲ ਖੜੇ ਆ ਤੇ ਖੜੇ ਰਵਾਂਗੇ, ਇਹਨਾਂ ਨਾਲ ਹੀ ਅਸੀਂ ਆ। ਮਰਨਾ ਸੱਚ ਆ ਤੇ ਜਿਉਣਾ ਝੂਠ ਆ, ਮੌਤ ਮੂਤ ਤੋਂ ਡਰ ਨਹੀਂ ਆਉਂਦਾ। ਠੀਕ ਹੈ, ਜੇ ਕਿਤੇ ਚੱਜ ਦੇ ਕੰਮ 'ਚ ਮਰ ਜਾਂਗੇ ਤੇ ਕੋਈ ਭਰਾ ਯਾਦ ਕਰਨਗੇ, ਤੇ ਵੈਸੇ ਵੀ ਮੌਤ ਨੇ ਤਾਂ ਰਜਾਈ 'ਚ ਵੜੇ ਨੂੰ ਵੀ ਆ ਜਾਣੀ ਆ।
ਬਹੁਤ ਸਾਰੇ ਲੋਕ ਇਹਨੂੰ ਚੱਜ ਦਾ ਕੰਮ ਨਹੀਂ ਕਹਿ ਰਹੇ, ਤੁਸੀਂ ਚੱਜ ਦਾ ਕਿਹਾ।
ਨਹੀਂ, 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 ਨਹੀਂ। ਕੌਣ ਕਹਿੰਦਾ ਚੱਜ ਦਾ ਨਹੀਂ?
ਕਹਿੰਦੇ ਵੀ ਐਵੇਂ ਧਰਨਿਆਂ ਤੇ ਬਹਿ ਜਾਂਦੇ, ਹੋਰ ਵੀ ਤਾਂ ਵਰਗ ਹੈਗਾ ਪੰਜਾਬ 'ਚ।
ਆਪਦੇ ਹੱਕਾਂ ਲਈ ਲੜਨਾ ਜੇ ਚੱਜ ਦਾ ਕੰਮ ਨਹੀਂ ਤੇ ਹੋਰ ਕਿਹੜਾ ਚੱਜ ਦਾ ਕੰਮ ਹੈ? ਨਸ਼ੇ ਕਰਨੇ।
ਨਵੇਂ ਕਲਾਕਾਰ ਜਿਹੜੇ ਹੈਗੇ ਅਜੇ ਤੱਕ ਨਿਕਲ ਨਹੀਂ ਰਹੇ ਘਰਾਂ ਦੇ ਵਿੱਚੋਂ, ਉਹ ਅਜੇ ਤੱਕ ਅੰਦਰ ਹੀ ਬੈਠੇ। ਅਸੀਂ ਉਸ ਮਾਰਚ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ ਜਿਹੜਾ ਕਿ ਸੋਹਾਣਾ ਤੋਂ ਸ਼ੰਭੂ ਬਾਰਡਰ ਦੇ ਵੱਲ ਜਾ ਰਿਹਾ। ਸਾਡੇ ਨਾਲ ਬਲਕਾਰ ਅਣਖੀਲਾ ਜੀ ਆ। ਸਰ, ਕਿਵੇਂ ਦੇਖਦੇ ਹੋ ਅੱਜ ਤੁਸੀਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਹੋ, ਇਸ ਮਾਰਚ ਦੇ ਵਿੱਚ ਜੋ ਨੌਜਵਾਨ ਜਾ ਰਹੇ?
ਅਸੀਂ ਹਮੇਸ਼ਾ ਹੀ ਸ਼ਾਮਲ ਹਾਂ ਜੀ ਕਿਸਾਨੀ ਨਾਲ, ਭਰਾਵਾਂ ਦੇ ਨਾਲ ਖੜੇ ਹਾਂ ਤੇ ਖੜੇ ਰਵਾਂਗੇ, ਇਹਨਾਂ ਨਾਲ ਹੀ ਅਸੀਂ ਹਾਂ। ਠੀਕ ਹੈ, ਬਾਕੀ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਮਰਨਾ ਸੱਚ ਆ ਤੇ ਜਿਉਣਾ ਝੂਠ ਆ, ਮੌਤ ਮੂਤ ਤੋਂ ਡਰ ਨਹੀਂ ਆਉਂਦਾ। ਠੀਕ ਹੈ, ਜੇ ਕਿਤੇ ਚੱਜ ਦੇ ਕੰਮ 'ਚ ਮਰ ਜਾਂਗੇ ਤੇ ਕੋਈ ਭਰਾ ਯਾਦ ਕਰਨਗੇ, ਤੇ ਵੈਸੇ ਵੀ ਮੌਤ ਨੇ ਤਾਂ ਰਜਾਈ 'ਚ ਵੜੇ ਨੂੰ ਵੀ ਆ ਜਾਣੀ ਆ।
ਬਹੁਤ ਸਾਰੇ ਲੋਕ ਇਹਨੂੰ ਚੱਜ ਦਾ ਕੰਮ ਨਹੀਂ ਕਹਿ ਰਹੇ, ਤੁਸੀਂ ਚੱਜ ਦਾ ਕਿਹਾ।
ਨਹੀਂ, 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 ਨਹੀਂ। ਕੌਣ ਕਹਿੰਦਾ ਚੱਜ ਦਾ ਨਹੀਂ?
ਕਹਿੰਦੇ ਵੀ ਐਵੇਂ ਧਰਨਿਆਂ ਤੇ ਬਹਿ ਜਾਂਦੇ, ਹੋਰ ਵੀ ਤਾਂ ਵਰਗ ਹੈਗਾ ਪੰਜਾਬ 'ਚ।
ਆਪਦੇ ਹੱਕਾਂ ਲਈ ਲੜਨਾ ਜੇ ਚੱਜ ਦਾ ਕੰਮ ਨਹੀਂ ਤੇ ਹੋਰ ਕਿਹੜਾ ਚੱਜ ਦਾ ਕੰਮ ਹੈ? ਨਸ਼ੇ ਕਰਨੇ।
ਜਿਹੜੇ ਤੁਹਾਡੇ ਅਖਾੜੇ ਲੱਗਦੇ ਰਹੇ ਆ ਜੀ, ਬਹੁਤੇ ਕਿਸਾਨੀ ਪਰਿਵਾਰ ਵਾਲੇ ਆ ਜਿਹੜੇ ਅਖਾੜੇ ਲਵਾਉਂਦੇ ਸੀ ਤਾਂ ਵੀ।
ਕਿਸਾਨੀ ਆ ਤੇ ਸਾਰੇ ਹੀ ਆ ਆਪਾਂ, ਸਾਰੇ ਇਕੱਲੇ ਕਲਾਕਾਰ ਨਹੀਂ, ਦੁਕਾਨਦਾਰ, ਜਿੰਨੇ ਵੀ ਰੋਟੀ ਖਾਂਦੇ ਨੇ ਇਸ ਧਰਤੀ 'ਚੋਂ, ਇਹ ਕਿਸਾਨ ਦੀ ਦੇਣ ਹੈ। ਤੇ ਜੇ ਇਹ ਨਾ ਰਿਹਾ ਤੇ ਕਿਸੇ ਨੇ ਵੀ ਨਹੀਂ ਰਹਿਣਾ, ਸਾਰੀ ਕਹਾਣੀ ਖਤਮ ਹੈ। ਇਸ ਕਰਕੇ ਹਰੇਕ ਭਰਾ ਨੂੰ ਖੜਨਾ ਚਾਹੀਦਾ ਹੈ, ਲੜਨਾ ਚਾਹੀਦਾ ਹੈ, ਆਪਦੀ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ ਹੈ।
ਨਵੇਂ ਕਲਾਕਾਰ ਜਿਹੜੇ ਹੈਗੇ ਅਜੇ ਤੱਕ ਨਿਕਲ ਨਹੀਂ ਰਹੇ ਘਰਾਂ ਦੇ ਵਿੱਚੋਂ, ਉਹ ਅਜੇ ਤੱਕ ਅੰਦਰ ਹੀ ਬੈਠੇ।
ਆਉਣਗੇ, ਆਉਣਗੇ, ਸਾਰੇ ਹੀ ਆਉਣਗੇ, ਬੇਫਿਕਰ ਰਹੋ।
ਅਸੀਂ ਕਹਿੰਦੇ ਆ ਵੀ ਆਉਣ ਸਾਰੇ।
ਸਾਰੇ ਭਰਾ ਆਉਣਗੇ।
ਕੋਈ ਸੁਨੇਹਾ ਨੌਜਵਾਨੀ ਨੂੰ ਜਾਂ?
ਨਸ਼ਿਆਂ ਤੋਂ ਦੂਰ, ਨਸ਼ਿਆਂ ਤੋਂ ਦੂਰ, ਹੱਕਾਂ ਲਈ ਲੜੋ, ਆਪਣੇ ਮਾਂ ਪਿਓ ਦੀ ਇੱਜ਼ਤ ਕਰੋ, ਆਪਣੇ ਹੱਕਾਂ ਨੂੰ ਸਮਝੋ।
ਆਪਣੇ ਹੱਕਾਂ ਲਈ ਲੜਦੇ
ਬੋਲ ਸਾਂਝੇ ਕਰੋਗੇ?
ਬੋਲ ਆ, ਬੋਲ ਹੀ ਸਾਂਝੇ ਕਰ ਰਹੇ ਆ।
ਗਾ ਕੇ ਤੁਹਾਡਾ ਗਾਇਕੀ ਪ੍ਰੋਫੈਸ਼ਨ ਹੈ ਜੀ।
ਤੇ ਚੱਲ ਕੇ ਗਾਉਣੇ ਹੁਣ, ਹੁਣ ਚਾਲੇ ਪੈ ਗਏ ਨੇ, ਤੁਰਨ ਲੱਗੇ ਆ।
ਨਾਲ ਰਹੋਗੇ ਮੋਰਚੇ ਦੇ ਵਿੱਚ ਅੱਗੇ ਵੀ?
ਬਿਲਕੁਲ ਜੀ ਬਿਲਕੁਲ, ਜਿੰਨਾ ਚਿਰ ਸਾਹ ਨੇ।
ਬਿਲਕੁਲ, ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਹੋਰੀ ਵੀ ਇਸ ਮਾਰਚ ਦੇ ਵਿੱਚ ਸ਼ਾਮਲ ਹੋਏ ਆ ਤੇ ਨਾਲ ਹੀ ਬਣੇ ਰਹਿਣ ਦੀ ਜਿੱਥੇ ਗੱਲ ਆਖੀ ਗਈ ਤੇ ਵੀ ਕਿਹਾ ਗਿਆ ਕਿ ਇਸ ਮੋਰਚੇ ਦੇ ਨਾਲ ਹੀ ਬਣੇ ਰਹਾਂਗੇ। ਜਿੱਥੇ ਅਸੀਂ ਗਾਇਕੀ ਪ੍ਰੋਫੈਸ਼ਨ ਦੇ ਵਿੱਚ ਹਾਂ ਤਾਂ ਸਾਡਾ ਕਿਸਾਨਾਂ ਦੇ ਘਰਾਂ ਦੇ ਵਿੱਚ ਸਾਡੇ ਅਖਾੜੇ ਲੱਗਦੇ ਆ, ਸੋ ਅਸੀਂ ਇਸ ਅੰਦੋਲਨ ਦੇ ਨਾਲ ਹਾਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.
ਭਰਾਵਾਂ ਦੇ ਨਾਲ ਖੜੇ ਆ ਤੇ ਖੜੇ ਰਵਾਂਗੇ, ਇਹਨਾਂ ਨਾਲ ਹੀ ਅਸੀਂ ਆ। ਮਰਨਾ ਸੱਚ ਆ ਤੇ ਜਿਉਣਾ ਝੂਠ ਆ, ਮੌਤ ਮੂਤ ਤੋਂ ਡਰ ਨਹੀਂ ਆਉਂਦਾ। ਠੀਕ ਹੈ, ਜੇ ਕਿਤੇ ਚੱਜ ਦੇ ਕੰਮ 'ਚ ਮਰ ਜਾਂਗੇ ਤੇ ਕੋਈ ਭਰਾ ਯਾਦ ਕਰਨਗੇ, ਤੇ ਵੈਸੇ ਵੀ ਮੌਤ ਨੇ ਤਾਂ ਰਜਾਈ 'ਚ ਵੜੇ ਨੂੰ ਵੀ ਆ ਜਾਣੀ ਆ।
ਬਹੁਤ ਸਾਰੇ ਲੋਕ ਇਹਨੂੰ ਚੱਜ ਦਾ ਕੰਮ ਨਹੀਂ ਕਹਿ ਰਹੇ, ਤੁਸੀਂ ਚੱਜ ਦਾ ਕਿਹਾ।
ਨਹੀਂ, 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 ਨਹੀਂ। ਕੌਣ ਕਹਿੰਦਾ ਚੱਜ ਦਾ ਨਹੀਂ?
ਕਹਿੰਦੇ ਵੀ ਐਵੇਂ ਧਰਨਿਆਂ ਤੇ ਬਹਿ ਜਾਂਦੇ, ਹੋਰ ਵੀ ਤਾਂ ਵਰਗ ਹੈਗਾ ਪੰਜਾਬ 'ਚ।
ਆਪਦੇ ਹੱਕਾਂ ਲਈ ਲੜਨਾ ਜੇ ਚੱਜ ਦਾ ਕੰਮ ਨਹੀਂ ਤੇ ਹੋਰ ਕਿਹੜਾ ਚੱਜ ਦਾ ਕੰਮ ਹੈ? ਨਸ਼ੇ ਕਰਨੇ।
ਨਵੇਂ ਕਲਾਕਾਰ ਜਿਹੜੇ ਹੈਗੇ ਅਜੇ ਤੱਕ ਨਿਕਲ ਨਹੀਂ ਰਹੇ ਘਰਾਂ ਦੇ ਵਿੱਚੋਂ, ਉਹ ਅਜੇ ਤੱਕ ਅੰਦਰ ਹੀ ਬੈਠੇ।